ਜਵਾਈ ਜਗੀਰੋ ਦਾ ਨਿੱਤ ਤੱਕੜੀ ਤੱਕੜੀ ਕਰਦਾ, ਜਵਾਈ ਜਗੀਰੋ ਦਾ ਨਿੱਤ ਤੱਕੜੀ ਤੱਕੜੀ ਕਰਦਾ। ਕਹਿੰਦਾ ਸਾਸੂ ਮਾਂ, ਕਹਿੰਦਾ ਸਾਸੂ ਮਾਂ, ਮੇਰਾ ਖੈਰੇ ਤੋਂ ਮਨ ਡਰਦਾ, ਜਵਾਈ ਜਗੀਰੋ ਦਾ ਨਿੱਤ ਤੱਕੜੀ ਤੱਕੜੀ ਕਰਦਾ। ਉਹ ਵੋਟਾਂ ਦੇ ਵਿੱਚ ਅੱਠ ਦਿਨ ਰਹਿ ਗਏ, ਕਹਿੰਦਾ ਅੱਤ ਕਰਾਉਣੀ ਮੈਂ, ਧਰਮ ਦੇ ਨਾਂ ਤੇ ਵੋਟਾਂ ਮੰਗ ਕੇ ਦੁਨੀਆ ਬੁੱਧੂ ਬਣਾਉਣੀ ਮੈਂ। ਧਰਮ ਦੇ ਨਾਂ ਤੇ ਵੋਟਾਂ ਮੰਗ ਕੇ ਦੁਨੀਆ ਬੁੱਧੂ ਬਣਾਉਣੀ ਮੈਂ। ਕਹਿੰਦਾ ਮਾਂ ਮੈਨੂੰ ਸੁਪਨੇ ਦੇ ਵਿੱਚ, ਕਹਿੰਦਾ ਮਾਂ ਮੈਨੂੰ ਸੁਪਨੇ ਦੇ ਵਿੱਚ ਖੈਰਾ ਤੰਗ ਹੈ ਕਰਦਾ, ਜਵਾਈ ਜਗੀਰੋ ਦਾ ਨਿਤ ਤੱਕੜੀ ਤੱਕੜੀ ਕਰਦਾ। ਓਏ ਔਖਾ ਕਰ ਦਿੱਤਾ ਹੈ ਲੋਕਾਂ ਪਿੰਡਾਂ ਦੇ ਵਿੱਚ ਵੜਨਾ ਮੇਰਾ। ਜਵਾਈ ਕਹਿੰਦਾ ਜੀ ਉਹਦਾ, ਔਖਾ ਕਰ ਦਿੱਤਾ ਹੈ ਲੋਕਾਂ ਪਿੰਡਾਂ ਦੇ ਵਿੱਚ ਵੜਨਾ ਮੇਰਾ। ਕੁੜੀ ਮਾਰ ਕੁੜੀ ਮਾਰ ਕਹਿ ਕਹਿ ਕੇ ਔਖਾ ਕਰਤਾ ਖੜਨਾ ਮੇਰਾ। ਹਰ ਕੋਈ ਹੁਣ ਤੱਕੜੀ ਨੂੰ ਛੱਡ ਕੇ, ਹਰ ਕੋਈ ਹੁਣ ਤੱਕੜੀ ਨੂੰ ਛੱਡ ਕੇ ਝਾੜੂ ਚੁੱਕੀ ਫਿਰਦਾ, ਜਵਾਈ ਜਗੀਰੋ ਦਾ ਨਿੱਤ ਤੱਕੜੀ ਤੱਕੜੀ ਕਰਦਾ। ਉਹ ਸਿੱਖ ਲੋ ਕਿੱਦਾਂ ਧੀ ਨੂੰ ਮਾਰ ਕੇ ਜੇਲਾਂ ਵਿੱਚੋਂ ਬਰੀ ਹੈ ਹੋਣਾ, ਪੱਲਾ ਫੜ ਕੇ ਅਕਾਲੀ ਦਲ ਦਾ ਸਿੱਖ ਲੋ ਕਿੱਦਾਂ ਬਿਜ਼ਨਸ ਖੋਣਾ। ਉਹ ਸਾਰੀ ਦੁਨੀਆ ਰੱਜ ਗਈ ਲੋਕੋ, ਸਾਰੀ ਦੁਨੀਆ ਰੱਜ ਗਈ ਲੋਕੋ, ਬਾਦਲਾਂ ਦਾ ਢਿੱਡ ਨਹੀਂ ਭਰਦਾ, ਜਵਾਈ ਜਗੀਰੋ ਦਾ ਨਿੱਤ ਤੱਕੜੀ ਤੱਕੜੀ ਕਰਦਾ। ਉਹ ਤੇਰੇ ਕਰਕੇ ਨਾ ਹੁਣ ਮੇਰਾ ਨਿੱਤ ਹੁੰਦਾ ਬਦਨਾਮ ਪਿਆ। ਉਹ ਜਿਹੜੇ ਬੁੱਲੇ ਲੁੱਟੇ ਆਪਾਂ ਹੁਣ ਜਾਗਿਆ ਬੰਦਾ ਆਮ ਪਿਆ। ਐਸਜੀਪੀਸੀ ਲੁੱਟ ਲਈ ਸਾਰੀ, ਐਸਜੀਪੀਸੀ ਲੁੱਟ ਲਈ ਸਾਰੀ, ਅਜੇ ਵੀ ਮਨ ਨਹੀਂ ਭਰਦਾ, ਜਵਾਈ ਜਗੀਰੋ ਦਾ ਨਿੱਤ ਤੱਕੜੀ ਤੱਕੜੀ ਕਰਦਾ।
ਉਹ ਨੰਨੀ ਸ਼ਾਂ ਦੀ ਕਾਤਲ ਬੀਬੀ, ਬਚ ਜੋ ਧੀਆਂ ਖਾਣੀ ਕੋਲੋਂ। ਉਹ ਕਰ ਲੈ ਸ਼ਾਮਲਾਟਾਂ ਤੇ ਕਬਜੇ, ਸੁਣੋ ਕਹਾਣੀ ਲੋਕਾਂ ਕੋਲੋਂ। ਉਹ ਨੌ ਸੌ ਚੂਹਾ ਖਾ ਕੇ ਬਿੱਲਾ, ਨੌ ਸੌ ਚੂਹਾ ਖਾ ਕੇ ਬਿੱਲਾ, ਹੱਜ ਦੇ ਵੱਲ ਨੂੰ ਭੱਜਦਾ ਜਵਾਈ ਜਗੀਰੋ ਦਾ। ਨਿੱਤ ਤੱਕੜੀ ਤੱਕੜੀ ਕਰਦਾ ਜਵਾਈ ਜਗੀਰੋ ਦਾ। ਉਹ ਬੀਬੀ ਨੇ ਬੜੇ ਤਰਲੇ ਪਾਏ, ਆਗਿਆ ਦੇ ਦੋ ਚੋਣ ਮੈਂ ਲੜ ਲਾਂ। ਉਹ ਲੋਕਾਂ ਨੂੰ ਫਿਰ ਬੁੱਧੂ ਬਣਾ ਕੇ ਪੰਜ ਸਾਲਾਂ ਲਈ ਕੁਰਸੀ ਫੜ ਲਾਂ। ਉਹ ਜਾਗ ਪਿਆ ਹੁਣ ਆਮ ਬੰਦਾ ਵੀ, ਜਾਗ ਪਿਆ ਹੁਣ ਆਮ ਬੰਦਾ ਵੀ, ਹੁਣ ਨਹੀਂ ਬੁੱਧੂ ਬਣਦਾ ਜਵਾਈ ਜਗੀਰੋ ਦਾ। ਨਿੱਤ ਤੱਕੜੀ ਤੱਕੜੀ ਕਰਦਾ। ਉਹ ਜਿਹੋ ਜੀ ਹੁੰਦੀ ਕੋਕੋ ਸੱਜਣਾ, ਉਹੋ ਜਿਹੇ ਉਹਦੇ ਬੱਚੇ। ਉਹ ਬਾਦਲ ਗੱਪੀ, ਮੋਦੀ ਵੀ ਗੱਪੀ, ਕਿੱਥੋਂ ਆ ਜਾਣਗੇ ਦਿਨ ਅੱਛੇ? ਉਹ ਬਾਦਲ ਗੱਪੀ, ਮੋਦੀ ਵੀ ਗੱਪੀ, ਕਿੱਥੋਂ ਆ ਜਾਣਗੇ ਦਿਨ ਅੱਛੇ? ਮੋਦੀ ਵਾਲੀ ਨੋਟਬੰਦੀ ਨੇ ਹੀਰਿਆ।